ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦਾ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਆਪਣੇ ਘਰ ਆਉਣਾ ਦਾ ਕੀ ਐਡਰੈਸ ਆ ਜੀ ਆਪਣਾ?
ਆਪਣੇ ਗਊਸ਼ਾਲਾ ਦੇ ਬੈਕ ਸਾਈਡ ਆ ਜੀ।
ਠੀਕ ਹੈ ਜੀ। ਨਾਮ ਕੀ ਹੈ ਬਾਈ ਆਪਣਾ?
ਜੱਗਾ ਢਿੱਲੋਂ ਹੈ।
ਨਾਮ ਬਾਈ ਦਾ ਜੱਗਾ ਢਿੱਲੋਂ, ਗਊਸ਼ਾਲਾ ਦੇ ਬੈਕ ਸਾਈਡ ਬਾਈ ਦਾ ਘਰ ਆ। ਤੇ ਕਾਫੀ ਟਾਈਮ ਪਹਿਲਾਂ ਬਾਈ ਦੀ ਵੀਡੀਓ ਪਾਈ ਸੀ, ਅੱਜ ਫੇਰ ਆਪਾਂ ਪਾਉਂਦੇ ਆ। ਬਾਈ ਕੋਲ ਘਰ ਦੇ ਪਸ਼ੂ ਹੁੰਦੇ ਆ, ਵਪਾਰ ਲੈਣ ਦਾ ਕੰਮ ਨਹੀਂ। ਤੇ ਕੀ ਡਿਟੇਲ ਆ ਵੀਰੇ ਅੱਜ ਵਾਲੀ ਵੈੜ ਦੀ?
ਇਹ ਬਾਈ ਮਹੀਨਾ ਕੁ ਹੋ ਗਿਆ ਟੀਕਾ ਭਰਾਏ ਨੂੰ।
ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਤੇ 9 ਕਿਲੋ ਦੁੱਧ ਆ।
ਆਪਾਂ ਘਰੇ ਹੀ ਭਰਾਇਆ ਸੀ ਬਾਈ ਟੀਕਾ?
ਹਾਂ।
ਆਪਣੇ ਘਰੇ, ਆਪਦੀ ਘਰ ਦੀ ਵੈੜ ਹੀ ਆ।
ਹਾਂ, ਹਾਂ।
ਠੀਕ ਆ ਬਾਈ। ਤੇ ਕਿਹੜਾ ਸੂਆ ਸੂਈ ਵੀ ਆ ਇਹ ਬਾਈ?
ਇਹ ਬਾਈ ਦੂਜਾ।
ਦੂਜਾ ਸੂਆ ਸੂਈ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ 3 ਕੁ ਮਹੀਨੇ ਹੋ ਗਏ ਹੋਣਗੇ।
3 ਕੁ ਮਹੀਨੇ ਹੋ ਗਏ। ਤੇ ਬੱਚਾ ਹੈਗਾ ਬਾਈ ਇਹਦਾ?
ਨਹੀਂ, ਨਹੀਂ, ਬੱਚਾ ਹੈ।
ਬੱਚਾ ਹੈ ਨਹੀਂ। ਤੇ ਇਸ ਟਾਈਮ ਦੁੱਧ ਕਿੰਨਾ ਬਾਈ?
9 ਕਿਲੋ ਹੈ।
9 ਲੀਟਰ ਦੁੱਧ ਤਿਆਰ ਆ ਬਾਈ?
ਹਾਂ, ਹਾਂ, 9।
9 ਲੀਟਰ ਦੁੱਧ ਤਿਆਰ ਆ ਵੀਰੇ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਸੋਹਣੀ ਆ। ਅਡਰ ਦੀ ਕੁਆਲਿਟੀ ਦੇਖ ਸਕਦੇ ਹੋ। ਮਾੜਾ ਜਿਹਾ ਤੋਰ ਲਓ ਜੀ, ਤੋਰਾ ਵਿਖਾ ਦਿਓ। ਜੋ ਵੀ ਭਰਾ ਆਵੇ, ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਵੇ ਵੀਰੇ। 9 ਲੀਟਰ ਦੁੱਧ ਤਿਆਰ ਆ। ਮਹੀਨਾ ਹੋ ਗਿਆ ਵੀਰੇ ਇਹਦੇ ਟੀਕਾ ਭਰਾ। ਦੇਖ ਸਕਦੇ ਹੋ ਜੀ, ਮੂੰਹ ਮੱਥੇ ਦੀ ਚੰਗੀ ਆ। ਦੂਜਾ ਸੂਆ ਸੂਈ ਆ ਬਾਈ ਇਹ ਵਾਰੀ? ਦੂਜਾ ਸੂਆ ਸੂਈ ਹੋਈ ਆ ਵੀਰੇ, ਬੱਚਾ ਹੈ ਨਹੀਂ। 3 ਮਹੀਨੇ ਹੋ ਗਏ ਵੀਰੇ ਸੂਈ ਨੂੰ। ਇਸ ਟਾਈਮ 9 ਲੀਟਰ ਦੁੱਧ ਤਿਆਰ ਆ। ਤੋਕੜ ਵੈੜ ਆ।
ਮਹੀਨਾ ਕੁ ਹੋ ਗਿਆ ਟੀਕਾ ਭਰਾਏ।
ਮਹੀਨਾ ਹੋ ਗਿਆ ਬਾਈ ਜੀ ਟੀਕਾ ਭਰਾਏ ਨੂੰ। ਵੇਖ ਸਕਦੇ ਹੋ, ਬਾਕੀ ਜੋ ਵੀ ਭਰਾ ਆਵੇ ਤਸੱਲੀ ਕਰਕੇ ਫੇਰ ਲੈ ਕੇ ਜਾਓ ਆਪਦੀ। ਤੇ ਕੀ ਮੁੱਲ ਕਰਦੇ ਆ ਆਪਾਂ?
ਬਾਈ, ਮੁੱਲ ਤਾਂ ਆਪਾਂ ਕਿੰਨਾ ਮਰਜ਼ੀ ਕਰੀਏ, 17 ਦੀ ਦੇਵਾਂਗੇ।
ਅੱਛਾ, 17,000 ਰੁਪਏ ਫਿਕਸ ਪ੍ਰਾਈਸ ਆ।
ਹਾਂ।
17,000 ਰੁਪਏ ਬਾਈ ਫਿਕਸ ਪ੍ਰਾਈਸ ਆ। ਤੇ ਕੰਟੈਕਟ ਨੰਬਰ ਕਨਫਰਮ ਕਰ ਦਿਓ ਜੀ ਆਪਣਾ।
95923।
ਹਾਂਜੀ।
58746।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਆ, ਸੈੱਟ ਆਉਂਦੀ ਆ, ਜਚਦੀ ਆ, ਤੇ ਬਾਈ ਨਾਲ ਜਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ ਤੇ ਵੀਡੀਓ ਚੰਗੀ ਲੱਗਦੀ ਹੈ, ਇੱਕ ਸ਼ੇਅਰ ਜਰੂਰ ਕਰ ਦਿਆ ਕਰੋ। Thank you ਬਾਈ ਜੀ।